ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ sarpanch ਭਗਵੰਤ ਸਿੰਘ, ਗ੍ਰਾਮ ਪੰਚਾਇਤ ਪੂਰੋਵਾਲ ਅਰਾਈਆਂ। ਸ਼੍ਰੀਮਾਨ ਜੀ, ਆ ਸਾਡੇ ਪਿੰਡ 'ਚ ਨਾ ਵਾਟਰ ਸਪਲਾਈ ਟੈਂਕੀ ਦਾ ਕੰਟਰੈਕਟ ਆਇਆ ਸੀ, ਜੋ ਕਿ ਠੇਕੇਦਾਰ ਬਹੁਤ ਹੀ ਮਾੜੀ ਕੰਡੀਸ਼ਨ ਦਾ ਕੰਮ ਕਰ ਰਿਹਾ। ਮਤਲਬ ਆ ਜਿਹੜੀ ਸਾਈਡ ਤੇ ਬਾਉਂਡਰੀ ਵਾਲ ਕਰਨਾ, ਇਹ ਪੁਰਾਣੇ ਚੈਨਲ ਇਥੋਂ ਪੁੱਟ ਕੇ ਇਹਨਾਂ ਦੇ ਦੁਆਲੇ ਕੋਈ ਮਟੀਰੀਅਲ ਨਹੀਂ ਪਾ ਰਿਹਾ, ਜਦ ਕਿ ਇਹਦੀ ਨਵੀਂ ਪਾਸ ਹੈ। ਉਹ ਲਾ ਕੇ ਇਹ ਇੰਨੀ ਹੈ ਕਿ ਹਵਾ ਦੇ ਵਿੱਚ ਆਪੇ ਡਿੱਗ ਪੈਂਦੀ ਹੈ। ਜੇ ਉਹਨੂੰ ਕਹੀਏ ਵੀ ਇਹਨਾਂ ਦੇ ਦੁਆਲੇ ਮਾਲ ਪਾ ਲੈ ਜਾਂ ਕੁਝ ਕਰਨ ਦਾ, ਮੈਂ ਨਹੀਂ ਕਰਨਾ। ਆ ਜੋ ਟੂਟੀਆਂ ਲਾਈਆਂ ਨੇ ਪਿੰਡ ਦੇ ਵਿੱਚ ਕੁਛ, ਇਹਨੂੰ ਜਦੋਂ ਇੱਕ ਵਾਰੀ ਕੱਸੋ ਤੇ ਦੂਜੀ ਵਾਰੀ ਖੋਲੋ ਤੇ ਇਹ 'ਚ ਪਾਣੀ ਨਹੀਂ ਆਉਂਦਾ। ਜਿੰਨੇ ਵੀ ਪਿੰਡ 'ਚ ਕਨੈਕਸ਼ਨ ਹੋਏ ਨੇ, ਲੋਕਾਂ ਨੇ ਆਪਣੀਆਂ ਟੂਟੀਆਂ ਲਿਆ ਕੇ ਲਾਈਆਂ। ਇਹਨੂੰ ਕਿਹਾ ਵੀ ਭਾਈ ਤੂੰ ਟੂਟੀ ਬਹੁਤ ਮਾੜੀ ਕੁਆਲਿਟੀ ਦੀ ਲਾ ਰਿਹਾ, ਇਹਨੂੰ ਚੰਗੀ ਕਰ। ਆਂਦਾ ਬਸ ਜੋ ਲੱਗ ਗਈਆਂ ਲੱਗ ਗਈਆਂ। ਇਹ 26,06,966 ਰੁਪਏ ਦਾ ਪੈਕੇਜ ਜੋ ਸ੍ਰੀ ਰਮਨ ਬੈਲ ਸਾਡੇ ਹਲਕਾ ਇੰਚਾਰਜ ਨੇ ਪਿੰਡ ਪੂਰੋ ਅਰਾਈਆਂ ਵਾਸਤੇ ਪਾਸ ਕਰਾਇਆ ਸੀ, ਉਹ ਇਸ ਠੇਕੇਦਾਰ ਨੇ ਉਸ ਨੂੰ ਪੂਰਾ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਅੱਗੋਂ ਇਹ ਚੈਲੰਜ ਕਰਦਾ ਸਾਨੂੰ ਵੀ ਤੁਹਾਡਾ ਜਿੱਥੇ ਜੋ ਜ਼ੋਰ ਲੱਗਦਾ ਲਾ ਲਓ। ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹ ਸਰਕਾਰ ਦਾ ਇੱਕ ਇੱਕ ਪੈਸਾ ਚੰਗੇ ਤਰੀਕੇ ਨਾਲ ਲੱਗੇ, ਇਹਦੀ ਦੁਰਵਰਤੋਂ ਨਾ ਹੋਏ। ਤੋ ਇਹ ਜਿਹੜਾ ਕੰਮ ਹੋਇਆ, ਇਹਨੂੰ ਵੇਖਿਆ ਜਾਏ। ਮਟੀਰੀਅਲ ਬਹੁਤ ਮਾੜੀ ਕੁਆਲਿਟੀ ਦਾ ਲਾਇਆ। ਵੇਖੋ, ਰੇਤੇ ਦੇ ਵਿੱਚ ਮਿੱਟੀ ਤੁਰੀ ਫਿਰਨ ਡਈ ਆ, ਖਰੇ ਕਿੱਥੋਂ ਰੇਤਾ ਲਾਇਆ ਏ, ਆਖਿਆ ਅਸਰ ਨਹੀਂ ਕਰਦਾ। ਤੇ ਇਹ ਸਰਕਾਰ ਅੱਗੇ ਬੇਨਤੀ ਸਾਡੀ ਵੀ ਇਹ ਚੰਗੀ ਤਰ੍ਹਾਂ ਕੰਮ ਕੀਤਾ ਜਾਏ, ਜਾਂ ਕਿ ਜੋ ਸਰਕਾਰ ਦਾ ਪੈਸਾ ਉਹ ਇੱਕ ਇੱਕ ਚੰਗੇ ਥਾਂ ਲੱਗ ਸਕੇ।
ਸਾਡਾ ਪਿੰਡ ਜੀ ਪੂਰੋ ਅਰਾਈਆਂ, ਮੈਂ ਪੰਚਾਇਤ ਮੈਂਬਰ ਸਰਦਾਰ ਰਛਪਾਲ ਸਿੰਘ ਜੀ, ਇਹ ਸਾਡੀ ਪੂਰੀ ਪੰਚਾਇਤ ਖਲੋਤੀ ਆ। ਇਹ ਬੇਨਤੀ ਹੈ ਜੀ ਕਿ ਜਿਹੜਾ ਇਹ ਠੇਕੇਦਾਰ ਜਿਹੜਾ ਇਹ ਕੰਮ ਕਰਕੇ ਗਿਆ ਸੀ ਪਿੰਡ ਦੇ ਵਿੱਚ, ਪੂਰਾ ਟੈਂਕੀ ਦਾ ਕੰਮ, ਜਿੰਨਾ ਵੀ ਉਸਾਰੀ ਦਾ ਕੰਮ ਕੀਤਾ, ਇਹ ਅਸੀਂ ਪ੍ਰਸ਼ਾਸਨ ਨੂੰ ਇਹਦੇ ਬਾਰੇ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹਨੇ ਬਹੁਤ ਘਟੀਆ ਕਿਸਮ ਦਾ ਮਟੀਰੀਅਲ, ਤੁਹਾਨੂੰ ਪਹਿਲਾਂ ਦਿਖਾ ਦਿੱਤਾ ਸਾਰਾ ਫੋਟੋ ਦੇ ਵਿੱਚ ਵੀ, ਬਹੁਤ ਘਟੀਆ ਕਿਸਮ ਦਾ ਮਟੀਰੀਅਲ ਜਿਹੜਾ ਲਾਇਆ ਵਾ। ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ ਇਹ ਫੈਂਸਿੰਗ ਜਿਹੜੀ ਚਾਰ ਚੁਫੇਰੇ ਲਾਉਣ ਲੱਗੇ ਤਾਂ ਸਾਡੇ sarpanch ਸਾਹਿਬ ਨੇ ਇਹਨੂੰ ਆ ਕੇ ਰੋਕਿਆ ਕਿ ਕਿਉਂ ਉੱਥੇ ਇੱਕ ਕੌਲਾ ਕੱਢਿਆ ਜਿਹੜਾ ਸਕੂਲ ਦਾ, ਉਹ ਹੀ ਢਾਹ ਕੇ ਇੱਟ ਇਹਨੇ ਆਪਣੀ ਇਸਤੇਮਾਲ ਕੀਤੀ ਆ। ਤੇ ਜਿਹੜੇ ਚਾਰ ਚੁਫੇਰੇ ਫੈਂਸਿੰਗ ਦੇ ਜਿਹੜੇ ਕੋਰਨਰ ਜਿਹੜੇ ਲੱਗੇ ਨੇ, ਉਹਦੇ ਵਿੱਚ ਜਿਹੜੇ ਐਂਗਲ ਲਾਏ ਨੇ, ਉਹ ਵੀ ਸਾਡੇ ਸਕੂਲ ਦੇ ਐਂਗਲ ਚੁੱਕ ਕੇ ਇੱਥੋਂ ਲਾਤੇ ਨੇ, ਆਪਣੇ ਕੋਲੋਂ ਇਹਨੇ ਕੋਈ ਮਟੀਰੀਅਲ ਨਹੀਂ ਲੈ ਕੇ ਆਇਆ ਜੀ। ਇਹ ਅਸੀਂ ਇਹਨਾਂ ਨੂੰ ਆਖਿਆ ਕਿ ਜਿਹੜਾ ਟੈਂਕੀ ਦਾ ਜਿਹੜਾ ਮਟੀਰੀਅਲ ਆ, ਜਿਹੜਾ ਤੁਹਾਨੂੰ ਪਿੱਛੋਂ ਜਿਹੜਾ 26 ਲੱਖ ਦਾ ਟੈਂਡਰ ਜਿਹੜਾ ਤੁਸੀਂ ਭਰਿਆ ਵਾ, ਉਹ ਤੁਸੀਂ ਕਿਉਂ ਨਹੀਂ ਆ ਕੇ ਇਹਨੂੰ ਸਹੀ ਤਰੀਕੇ ਨਾਲ ਸੀਮਟ ਭਰ ਕੇ ਤੇ ਚਾਰ ਚੁਫੇਰੇ ਇਹਦੀ ਜਿਹੜੀ ਕੰਡੇ ਵਾਲੀ ਤਾਰ ਉਹ ਕਿਉਂ ਲਾ ਕੇ ਤੁਸੀਂ ਫਿਟਿੰਗ ਨਹੀਂ ਕਰਦੇ? ਤੇ ਇਹ ਆਂਦਾ ਕਿ ਮੈਨੂੰ ਕੁਛ ਨਹੀਂ ਕਹਿਣਾ, ਤੁਸੀਂ ਜੋ ਕਰਨਾ ਕਰ ਲਓ, ਇਹੋ ਕੁਛ ਹੀ ਹੋਣਾ, ਜੇ ਕਰਾਉਣਾ ਤੇ ਕਰਵਾ ਲਓ, ਜੇ ਨਹੀਂ ਕਰਾਉਣਾ ਤੇ ਨਾ ਕਰਵਾਓ। ਤੇ ਕੱਲ੍ਹ ਦਾ ਇਹ ਸਮਾਨ ਆਪਣਾ ਸਾਰਾ ਹੀ ਚੁੱਕ ਕੇ ਇੱਥੋਂ ਚਲਾ ਗਿਆ। ਸਰ, ਸਾਡੇ ਇਹਨੇ sarpanch ਸਾਹਿਬ ਦੇ ਕਹਿਣ ਤੇ ਇੰਨੀ ਗੱਲ ਕਹੀ ਹੈ ਕਿ ਤੂੰ ਇਹ ਜਿਹੜਾ ਕੰਮ ਸਹੀ ਤਰੀਕੇ ਨਾਲ ਕਰ, ਸਹੀ ਮਟੀਰੀਅਲ ਲਾ। ਤੇ ਜਿਹੜਾ ਇਹ ਟੈਂਕੀ ਦਾ ਜਿਹੜਾ ਕੰਮ ਕੀਤਾ, ਉਹ ਪਿੱਛੋਂ ਆਫੀਸਰ ਆਉਂਦੇ ਸੀਗੇ ਤੇ ਉਹਨਾਂ ਨੇ ਆਪਣੇ ਹਿਸਾਬ ਨਾਲ ਇੰਜੀਨੀਅਰਿੰਗ ਵਗੈਰਾ ਨੇ ਕਰਾਇਆ, ਉਦੋਂ ਸਾਡੀ ਕੋਈ ਦਖਲਅੰਦਾਜ਼ੀ ਨਹੀਂ। ਪਰ ਜਿਹੜਾ ਹੁਣ ਸਾਡੀਆਂ ਜਿਹੜੀਆਂ ਪਿੰਡ ਦੇ ਵਿੱਚ ਪਾਈਪਾਂ ਪਾਈਆਂ ਨੇ, ਉਹ ਵੀ ਇਹਨੇ ਬਹੁਤ ਘਟੀਆ ਕਿਸਮ ਦੀਆਂ ਪਾਈਆਂ ਨੇ। ਅਸੀਂ ਟੂਟੀਆਂ ਵੀ ਬਹੁਤ ਘਟੀਆ ਕਿਸਮ ਦੀਆਂ ਨੇ ਤੇ ਜਿਹੜੀਆਂ ਇਹਨੇ ਪਾਈਪਾਂ ਲਾਈਆਂ ਨੇ, ਉੱਥੇ ਜੀਆਈ ਪਾਈਪ ਲੱਗਣੀ ਸੀ ਤਾਂ ਪਲਾਸਟਿਕ ਦੀ ਪਾਈਪ ਉੱਥੇ ਲਾ ਕੇ, ਤੇ ਅਸੀਂ ਇਹਨੂੰ ਪੁੱਛਿਆ ਸੀਗਾ ਕਿ ਇੱਥੇ ਜੀਆਈ ਪਾਈਪ, ਤੇ ਇਹਨੇ ਜਿਹੜੀ ਲੇਬਰ ਲੱਗੀ ਸੀ ਉੱਥੋਂ ਢਕਾਤੀਆਂ ਸਾਰੀਆਂ ਹੀ। ਉਹਦੀ ਵੀ ਇਨਕੁਆਇਰੀ ਕੀਤੀ ਜਾਵੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹ ਜੋ ਜਿੰਨਾ ਵੀ ਆਫੀਸਰਾਂ ਨੇ ਇਹਨੂੰ ਟੈਂਡਰ ਦਿੱਤਾ ਵਾ।
ਅਸੀਂ ਇਹ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਨੂੰ ਆਫੀਸਰਾਂ ਨੇ ਟੈਂਡਰ ਦਿੱਤਾ ਵਾ, ਜਿਹੜੇ ਇਹਦੇ ਬਿੱਲ ਪਾਸ ਕਰਦੇ ਨੇ, ਇਹਦੀ ਇਨਕੁਆਇਰੀ ਕੀਤੀ ਜਾਵੇ। ਇਹ 26 ਲੱਖ ਦਾ ਟੈਂਡਰ ਜਿਹੜਾ ਕਿ ਇਹਦੀ ਸਾਰੀ 26 ਲੱਖ 10 ਹਜ਼ਾਰ ਰੁਪਏ ਦਾ ਟੈਂਡਰ ਆ, ਇਹਦੀ ਸਾਰੀ ਛਾਣਬੀਣ ਕਰਕੇ ਇਹ ਸਾਰਾ ਕੰਮ ਤਸੱਲੀ ਬਖਸ਼ ਸਾਡਾ ਕਰਵਾਇਆ ਜਾਵੇ। ਜੋ ਉੱਪਰੋਂ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੋ ਇੰਨਾ ਪੈਸਾ ਦੇ ਰਹੇ 26 ਲੱਖ ਇੱਕ ਪਿੰਡ ਪੂਰਵਾਲ ਰਾਈਆਂ ਨੂੰ ਟੈਂਕੀ ਵਾਸਤੇ ਉਹਨਾਂ ਨੇ ਰਮਨ ਬਹਿਲ ਜੀ ਹੋਰਾਂ ਨੇ ਲਿਆ ਕੇ ਦਿੱਤਾ ਸਾਨੂੰ ਇੱਥੇ। ਤੇ ਇਹ ਜਿਹੜਾ 26 ਲੱਖ ਦੀ ਦੁਰਵਰਤੋਂ ਕੀਤੀ ਗਈ ਆ। ਅੰਦਰ ਵੀ ਤੁਹਾਨੂੰ ਸਟਾਰਟਰ ਦੀ ਜਿਹੜੇ ਨੇ ਇੱਕ ਪੁਰਜਾ ਪੈਣਾ, ਡਾਇਰੈਕਟ ਮੋਟਰ ਚਲਾ ਕੇ ਜਿਹੜਾ ਇੱਥੇ ਮੁਲਾਜ਼ਮ ਲੱਗਾ ਸਪਲਾਈ ਵਾਲਾ, ਉਹਨੇ ਡਾਇਰੈਕਟ ਮੋਟਰ ਚਲਾ ਕੇ ਪਿੰਡ ਨੂੰ ਸਪਲਾਈ ਦਿੱਤੀ ਹੈ ਜੀ। ਤੇ ਉਹ ਮੋਟਰ ਸੜ ਗਈ, ਉਹਦੇ ਵਿੱਚ ਵੀ ਇਹਨਾਂ ਪਿੰਡ ਵਾਲਿਆਂ ਵਿਚਾਰਿਆਂ ਨੇ ਪੈਸੇ ਇਕੱਠੇ ਕਰਕੇ ਤਾਂ ਸਾਰੀ ਮੋਟਰ ਚਲਾਈ। ਤੇ ਜਿਹੜਾ ਕਿ ਇਹਨੂੰ ਉਹ ਬੇਨਤੀ ਵਾਰ-ਵਾਰ ਕਰ ਰਹੇ ਆ ਕਿ ਉਹ ਆ ਕੇ ਪੁਰਜਾ ਪਾ ਜਾ, ਇਹਨੇ ਅਜੇ ਤੱਕ ਕੋਈ ਪੁਰਜਾ ਨਹੀਂ ਪਾਇਆ ਕੋਈ ਵੀ। ਤੇ ਹੁਣ ਵੀ ਮੋਟਰ ਡਾਇਰੈਕਟ ਹੀ ਚੱਲਣ ਡਈ ਆ। ਦੂਸਰੀ ਗੱਲ ਸਾਡੀ ਇਹ ਕਿ ਜਿਹੜਾ ਪਾਣੀ ਸ਼ੁੱਧ ਦੇਣ ਵਾਸਤੇ ਪਿੰਡ ਨੂੰ ਉੱਤੇ ਟੈਂਕੀ ਬਣਦੀ ਆ, ਟੈਂਕੀ ਦੇ ਜਾਲਾ ਹੀ ਵੱਜਦਾ, ਕੀੜੇ ਮਕੌੜੇ ਪੈਂਦੇ ਨੇ। ਇੱਕ ਜਿਹੜੀ ਦਵਾਈ ਸਪਲਾਈ ਹੁੰਦੀ ਹੈ ਵਿੱਚ ਉਹਦੇ, ਉਹਦਾ ਇਹਨੇ ਅਜੇ ਤੱਕ ਪੁਆਇੰਟ ਨਹੀਂ ਰੱਖਿਆ। ਪੁਆਇੰਟ ਰੱਖ ਕੇ ਇਹਨੂੰ ਕਿੰਨੀ ਵਾਰੀ ਅਸੀਂ ਬੇਨਤੀ ਕੀਤੀ ਹੈ ਕਿ ਜਿਹੜੀ ਦਵਾਈ ਹੈ ਪਹਿਲਾਂ ਇਹ 'ਚ ਪਾ ਤੇ ਫਿਰ ਪਿੰਡ ਨੂੰ ਸਪਲਾਈ, ਤੇ ਪਿੰਡ ਦੇ ਲੋਕ ਤਾਂ ਬਿਮਾਰ ਨਹੀਂ ਕਰਨੇ। ਤੇ ਇਹ ਆਂਦਾ ਜੋ ਮੈਂ ਕਰਤਾ ਇਹੋ ਹੀ ਹੋਣਾ ਜੇ, ਤੁਸੀਂ ਜੋ ਕਰਨਾ ਕਰ ਲਓ। ਇਹਦੀ ਪਤਾ ਨਹੀਂ ਕਿਹੜੇ ਅਫਸਰਾਂ ਨਾਲ ਸੈਟਿੰਗ ਆ, ਸਾਡੀ ਨਹੀਂ ਜੇ ਸੁਣਦਾ। ਅਸੀਂ ਪ੍ਰਸ਼ਾਸਨ ਕੋਲੇ ਬੇਨਤੀ ਕਰਦੇ ਹਾਂ, ਜੇ ਪ੍ਰਸ਼ਾਸਨ ਨੇ ਆਫੀਸਰਾਂ ਨੇ ਸਾਡੀ ਇਹ ਬੇਨਤੀ ਨਾ ਸੁਣੀ, ਅਸੀਂ ਚੈਲੰਜ ਵੀ ਕਰਦੇ ਹਾਂ ਇਹ ਪੰਚਾਇਤ ਪੂਰਵਲ ਰਾਈਆਂ ਦੀ ਕਿ ਜੇ ਆਫੀਸਰਾਂ ਜਿਹੜੇ ਦੇ ਟੈਂਡਰ ਪਾਸ ਕਰਕੇ ਜਿਹੜੇ ਦੇ ਬਿੱਲ ਪਾਸ ਕਰਦੇ ਨੇ ਠੇਕੇਦਾਰ ਦੇ, ਜੇ ਨਾ ਕੀਤੇ ਤਾਂ ਅਸੀਂ ਆਰਟੀ ਪਾ ਕੇ ਸਾਰੀ ਇਹਦੀ ਇਨਕੁਆਇਰੀ ਕਰਾਵਾਂਗੇ ਜੀ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਇਹ ਸਾਰੀ ਛਾਣਬੀਣ ਕਰਕੇ ਇਹ ਕੰਮ ਵਧੀਆ ਤਰੀਕੇ ਦੇ ਨਾਲ ਕਰਵਾਇਆ ਜਾਵੇ, ਤਾਂ ਜੋ ਇਹ ਸਾਰੀ ਟੈਂਕੀ ਦੀ ਸੇਫਟੀ ਰਵੇ, ਅੰਦਰ ਗੰਦ ਵੇਲ ਨਾ ਸੁੱਟਿਆ ਜਾਵੇ ਪਿੰਡ ਦੇ ਵੱਲੋਂ ਕੋਈ ਵੀ, ਐ ਸਾਫ ਸੁਥਰੀ ਜਗ੍ਹਾ ਰਵੇ। ਤਾਂ ਸਾਰੇ ਐਂਗਲ ਤੁਹਾਨੂੰ ਘਟੀਆ ਕਿਸਮ ਦਾ ਮਟੀਰੀਅਲ ਜਿਹੜਾ ਲਾਇਆ ਵਾ, ਤਾਂ ਸਾਰੇ ਐਂਗਲ ਮਿੱਟੀ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਫੋਟੋ ਦੇ ਵਿੱਚ ਵੀਡੀਓ ਦਿਖਾਤੇ ਨੇ।
ਐਂਗਲ ਵੀ ਪੰਚਾਇਤ ਦੇ ਆ।
ਤੇ ਐਂਗਲ ਵੀ ਪੰਚਾਇਤ ਦੇ, ਤੇ ਉਸੇ ਤਰ੍ਹਾਂ ਹੀ ਮਿੱਟੀ ਦੇ ਵਿੱਚ ਰੱਖ ਕੇ 6-6 ਇੰਚ ਗੱਡ ਕੇ ਉੱਤੇ ਲਾਉਣਾ ਸ਼ੁਰੂ ਕੀਤਾ। ਤੇ ਉੱਪਰ ਕੱਲ ਦੀ ਇਹਨੂੰ ਗੱਲ ਆਖੀ ਤਾਂ ਕੱਲ ਦਾ ਇਹ ਦੌੜ ਗਿਆ ਵਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ 26 ਲੱਖ ਰੁਪਏ ਦਾ ਇਹਦੀ ਛਾਣਬੀਣ ਕਰਕੇ ਇਨਕੁਆਇਰੀ ਕੀਤੀ ਜਾਵੇ ਕਿ ਇਹ ਪੈਸਾ ਲੱਗਾ ਕਿੱਥੇ ਆ।
ਮੇਰਾ ਨਾਮ ਜੀ ਸਾਹਿਲ ਹੈ, ਮੈਂ ਇਸ time SDO water supply and sanitation Gurdaspur 'ਚ ਹਾਂ ਜੀ। ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਪੂਰਵ ਵੱਲ ਰਹੀਆਂ ਦੀ, ਉਸ ਸੰਬੰਧੀ ਮੈਨੂੰ ਕੰਪਲੇਂਟ ਤੁਹਾਡੇ ਥਰੂ ਹੀ ਮਿਲੀ ਹੈ। ਇਸ ਕੰਪਲੇਂਟ ਨੂੰ ਮੈਂ ਚੰਗੀ ਤਰ੍ਹਾਂ ਵਾਚਾਂਗਾ ਜੀ, ਚੈੱਕ ਕਰਵਾਵਾਂਗਾ ਕੀ ਕੀ ਕੰਮ ਹੋਇਆ। ਜੇ ਇਹਦੇ ਵਿੱਚ ਠੇਕੇਦਾਰ ਦੋਸ਼ੀ ਪਾਇਆ ਜਾਂਦਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਜੇ ਕੰਮ ਕਿਹਾ ਗਿਆ ਹੈ ਕਿ ਘਟੀਆ ਕੁਆਲਿਟੀ ਦਾ ਕੀਤਾ ਗਿਆ ਤੇ ਉਹਨੂੰ ਸੁਧਾਰਿਆ ਜਾਏਗਾ, ਨਾਲ ਜੋ ਵੀ ਆ ਸਾਰਾ ਕੀਤਾ ਜਾਏਗਾ। ਜੋ ਕੰਮ ਅਲਾਟਮੈਂਟ ਦੇ ਹਿਸਾਬ ਨਾਲ, ਜੋ ਸਰਕਾਰ ਦੇ ਨਿਯਮ ਨੇ, ਜੋ ਸਪੈਸੀਫਿਕੇਸ਼ਨ ਨੇ, ਉਹਦੇ ਬਿਹਾਫ ਤੇ ਹੀ ਕੰਮ ਕੀਤਾ ਜਾਏਗਾ। ਤਦ ਤੱਕ ਠੇਕੇਦਾਰ ਨੂੰ ਕੋਈ ਪੇਮੈਂਟ ਵੀ ਨਹੀਂ ਕੀਤੀ ਜਾਵੇਗੀ।